ਦੋਸਤੋ, ਆਪਾਂ ਚੱਲੇ ਆਂ ਪੱਠੇ ਲੈਣ ਖੇਤ। ਹੋਰ ਸੁਣਾਓ ਤੁਸੀਂ, ਵਧੀਆ ਹੋਵੋਗੇ ਹਾਲ ਚਾਲ? ਤੇ ਸਰਪੇ ਸਰਪੂਆਂ ਦਾ ਨਿਬੜ ਗਿਆ ਜੀਰੀ ਤੇ ਆਪਣੇ ਚੱਲੀ ਜਾਂਦਾ ਜੇ। ਤੇ ਅੱਜ ਲਾਈਟ ਨਹੀਂ ਆਈ ਤੇ ਕੱਲ੍ਹ ਨੂੰ ਦੇਖਾਂਗੇ, ਜਦੋਂ ਆਊ ਲਾਈਟ, ਪਾਣੀ ਪਾ ਕੇ ਫੇਰ ਸਰਪੇ ਮਾਰਾਂਗੇ। ਤੇ ਜੀਰੀ ਸਰ ਵਧੀਆ। ਤੇ ਆਹ ਆਪਣਾ ਇੰਨਾ ਥਾਂ ਜੀਰੀ ਬਾੜੀ ਕੀਤਾ ਪਿਆ, ਕਹਿੰਦਾ ਗਰਮੀ ਬਹੁਤ ਤੀ ਤਾਂ ਨਹੀਂ ਲਾਇਆ ਕੁਛ। ਹੁਣ ਕਹਿੰਦੇ 20 ਕੁ ਤਰੀਕ ਦਾ ਮੀਂਹ ਦੱਸਦੇ ਆ, ਚੱਲ ਮੀਂਹ ਦੇਖ ਕੇ ਹੀ ਲਾਵਾਂਗੇ। ਐਤਕੀਂ ਤਾਂ ਰੱਬ ਨੇ ਸਬਜ਼ੀ ਵੱਲੋਂ ਵੀ ਉਹ ਕਰਾਤੇ, ਅੱਗੇ ਆਪਾਂ ਕਦੇ ਮੁੱਲ ਲੈਤੀ ਨਹੀਂ ਜਦੋਂ ਦੀ ਉਹ ਹੋਇਆ ਸੁਰਤ ਸੰਭਲੀ ਆ। ਇਹੀ ਆਪਦੇ ਆਪ ਹੀ ਲਾ ਕੇ ਆਪਦੇ ਜੋਗਰਾ ਚ ਮੁੱਕਦਾ ਨਹੀਂ। ਆਹ ਹਲਦੀ ਲਾਈ ਸੀ ਤੇ ਜੀ ਜੀਰੀ ਆਪਣੀ ਉਰੇ ਹੈਗੀ ਸੱਬੀ, ਦੇਖੋ ਵੀ ਵਧੀਆ। ਤੇ ਸਰਪੇ ਕਰਤੇ, ਤੋਂ ਬਾਅਦ ਦੇਖੋ ਸਰਪੇ ਲੈਂਦੇ ਆ ਕਿ ਨਾ ਲੈਂਦੇ ਆ, ਉਹ ਤਾਂ ਆਪਾਂ ਮੁਜਰਾ ਮੋੜ ਗਈ ਥੱਲੇ। ਤੇ ਹੁਣ ਆਪਾਂ ਖੇਤੋਂ ਕੋਠੇ 'ਚੋਂ ਲਿਆਉਣਾ ਜਿੰਦਰਾ ਚੱਕ ਕੇ, ਵੱਟਾਂ ਵਾਲਾ ਹੱਥਾਂ ਵਾਲਾ ਮੰਗਾਇਆ ਕਿਸੇ ਨੇ, ਹੁਣ ਦੇਣਾ। ਚੱਲ ਪਏ ਘਰ ਨੂੰ ਕੱਖ ਲੈ ਕੇ। ਰਾਉਂਡ ਅਪ ਮਾਰੀ ਦੀ ਆਪਣੀ, ਸਾਡਾ ਰਾਉਂਡ ਅਪ ਵੀ ਕੰਮ ਕਰਦੀ ਹੁੰਦੀ ਚੰਗੀ ਤਰ੍ਹਾਂ ਦਵਾਈ। ਚਲੋ ਬਸ ਬਲਦ ਰੇੜਾ ਕਿਤੇ ਕਿਤੇ ਕੋਈ ਬਲਦ ਰੇੜੇ ਦੀ ਹਿੱਸੇਦਾਰੀ ਹੈ ਜੀ, ਨਾਲੇ ਗੋਹਾ ਦਾ ਕੁਛ ਮਰਜ਼ੀ ਧਾਰ ਦਾ ਕੁਛ ਮਰਜ਼ੀ ਉਹ ਕਰ ਲਾ ਆਪਦੇ ਵੈਸੇ ਦੇ ਹਿਸਾਬ ਨਾਲ, ਜਿੰਨਾ ਕੁ ਬਲਦ ਖਿੱਚਦਾ ਹੀ ਆ। ਮੋਟਰਸਾਈਕਲ ਰੇਹੜੀ ਦਾ ਕੋਈ ਫਾਇਦਾ ਨਹੀਂ। ਆ ਮੀਂਹ ਜਿਹੇ 'ਚ ਆਪਣੇ ਆਪ ਪਹੀ ਦੇ ਉੱਤੇ ਪਾਣੀ ਵਾਲਾ ਹੋ ਗਿਆ, ਚੱਲੀ ਨਹੀਂ ਕਿਸੇ ਤੋਂ ਬਲਦ ਆ। ਮੋਟਰਸਾਈਕਲ ਵਾਲਾ ਦੋ ਜਣੇ ਸਾਡੇ ਕੋਲ। ਅੱਜ ਦਾ ਕੰਮ ਕੰਧ ਤੇ ਪਲਸਤਰ ਕਰਨਾ, ਕਰਾਂਡੀ ਪਲਸਤਰ। ਆਲ ਰਾਊਂਡਰ ਬੰਦੇ ਨੇ ਸਾਰੇ ਇਹ, ਲਿਹਾਜ਼ ਚ ਆਏ ਹੋਏ ਨੇ, 10-15 ਜਣੇ ਲੱਗ ਰਹੇ ਨੇ। ਆ ਬੜਾ ਕਰਮਜੀਤ ਗੁਰਪ੍ਰੀਤ ਲੱਗ ਰਿਹਾ। ਕੰਧ 'ਚ ਬਸ ਏਡੇ ਏਡੇ ਕੇ ਬਿਰਲਾਂ ਨੇ, ਬੋਰੀ ਸੀਮੈਂਟ ਦੀ ਲਾਉਣੀ ਆ ਕਹਿੰਦੇ ਆ ਇੱਕ ਕੰਧ ਤੇ। ਕਿੰਨਾ ਪਾਇਆ ਹੋਊ ਗੁਰਪ੍ਰੀਤ ਦਾ?
15 ਬਾਈ 10।
ਲੱਗ ਜੂ ਨਾ?
ਦੋ ਲੱਗਣਗੀਆਂ, ਇੱਕ ਨਾਲ।
ਕੁਛ ਇੱਧਰ ਬੈਠੇ ਨੇ ਬੰਦੇ, ਕੁਛ ਇੱਧਰ ਕੰਧ ਅਸੀਂ ਪਲਸਤਰ ਕਰਕੇ ਆਏ ਆ, ਟੀ ਪਲਸਤਰ। ਆ ਜਾ ਬਾਈ, ਮਿਸਤਰੀ ਆ ਬੈਠਾ ਸਾਡਾ। ਇੱਕ ਉਹ ਆਉਂਦਾ ਮੁੰਡਾ ਚੋਬਰ, ਇੱਧਰ ਦੇਖੋ ਜੀ। ਉਹ ਮੁੰਡਾ, ਆਹ ਮੁੰਡੇ ਦੇ ਲਿਹਾਜ਼ ਚ ਲਾਸ ਪਾਈ ਅੱਜ ਇਹਨੇ। ਲਿਹਾਜ਼ ਚ ਨਹੀਂ, ਲਾਸ ਚ। ਹਾਂ, ਪ੍ਰੋਗਰਾਮ। ਰਿਮੋਟ ਕਿੱਥੇ ਆ? ਲੱਭ ਫਿਰ। ਇੱਥੇ ਹੀ ਕਰਦਾ। ਇੱਧਰ ਆ ਪੁੱਤ, ਇਹ ਤੋਂ ਲੈ ਰਿਮੋਟ ਲੱਭ ਕੇ ਦੇਵਾਂ। ਲੈ, ਤੇਰੇ ਨਾਲੋਂ ਪਹਿਲਾਂ ਦੁੱਧ ਪੀਊਂਗਾ ਤਾਂ ਪੀਤੀ ਨਹੀਂ ਅਜੇ ਤੱਕ।
ਝਿੜਕਿਆ ਨਾ ਕਰ, ਬੜਾ ਬੜਾ ਝਿੜਕਦਾ।
ਚਲ ਆ ਜਾ ਓਏ, ਬੈੱਡਾਂ ਤੇ ਖੇਡਾਂਗੇ। ਹੁਣ ਆ ਗਈ ਨਾ ਕੀਰਤ ਓਏ, ਹਰਕੀਰਤ। ਫੜ ਜਾ, ਮੈਨੂੰ ਫੜਾ ਇੱਧਰ। ਦੇਖਾ ਕੀ ਲਿਆ ਤੀ ਦੁਕਾਨਾਂ ਤੋਂ, ਕੀ ਲਿਆ ਨੀ ਕੁਛ? ਬੋਲਦਾ ਨਹੀਂ। ਫੜ ਜਾ।
ਲੈ। ਇਹ ਦੇਖ, ਅੱਜ ਮੇਰਾ ਲੜ ਪਿਆ ਜੀ, ਗੁੱਸੇ ਹੋ ਗਿਆ। ਔਰ ਸੈੱਲ ਡਿੱਗ ਗਿਆ ਥੱਲੇ, ਸੈੱਲ ਲਿਆ ਚੱਕ ਕੇ ਥੱਲੋਂ ਦੇ। ਕਿੱਥੇ ਡਿੱਗਿਆ? ਦੇਖ।